ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਵੀਡੀਓ ਜੀ ਬਹੁਤ ਹੀ ਵਧੀਆ ਭੈਣਾਂ ਲਈ, ਕਿਉਂਕਿ ਆਪਣੇ ਘਰਾਂ ਵਿੱਚ ਜਿਹੜੇ ਗੈਸ ਦੇ ਬਰਨਰ ਹੈ ਨਾ, ਉਹ ਬੰਦ ਹੋ ਜਾਂਦੇ ਆ ਕਈ ਵਾਰੀ ਤੇ ਗੈਸ ਚਲਾਈਦਾ ਤੇ ਬਹੁਤ ਹੀ ਸਲੋ ਸਲੋ ਚੱਲਦੇ ਆ। ਇਸ ਤਰ੍ਹਾਂ ਕਾਰਬਨ ਇਹਨਾਂ ਦੇ ਨਾ ਵਿੱਚ ਜੰਮ ਜਾਂਦੀ, ਕਈ ਵਾਰੀ ਘੱਟਾ ਮਿੱਟੀ ਵੀ ਛੇਕਾਂ ਦੇ ਵਿੱਚ ਜੰਮ ਜਾਂਦਾ ਤੇ ਜਦੋਂ ਇਹ ਛੇਕ ਬੰਦ ਹੋ ਜਾਂਦੇ ਨਾ, ਉਹਦੇ ਕਾਰਨ ਇਹਦੇ ਵਿੱਚ ਇਹ ਜਿਹੜੀ ਆਪਣੀ ਗੈਸ ਘੱਟ ਆਉਂਦੀ ਤੇ ਉਹ ਗੈਸ ਘੱਟ ਆਉਣ ਦਾ ਕਾਰਨ ਛੇਕ ਬੰਦ ਹੋਏ ਹੁੰਦੇ, ਇਸ ਕਰਕੇ ਆਪਣੇ ਜਿਹੜੇ ਗੈਸ ਤੇਜ਼ ਨਹੀਂ ਚੱਲਦੇ ਤੇ ਬਹੁਤ ਹੀ ਜ਼ਿਆਦਾ ਸਲੋ ਚੱਲਦੇ। ਇਹਦੇ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਹਾਂ ਤੇ ਅੱਜ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਆਪਾਂ ਇੱਥੇ ਇੱਕ ਡੋਂਗਾ ਲੈ ਲਿਆ ਵੱਡਾ ਸਾਰਾ, ਤੇ ਤਾਂ ਜੋ ਇੱਕ ਜਿਵੇਂ ਦੀ ਮਰਜ਼ੀ ਤੁਸੀਂ ਮਰਜ਼ੀ ਕੌਲੀ ਲੈ ਲਓ ਭਾਵੇਂ, ਜਿਹਦੇ ਵਿੱਚ ਆਪਣੇ ਨਾ ਡੁੱਬ ਸਕਣ ਬਰਨਰ ਜਿਹੜੇ ਆਪਣੇ, ਇਹ ਚੰਗੀ ਤਰ੍ਹਾਂ ਡੁੱਬਣੇ ਚਾਹੀਦੇ ਆ। ਤੇ ਇਸ ਤਰ੍ਹਾਂ ਆਪਾਂ ਗਰਮ ਪਾਣੀ ਲੈ ਲਿਆ, ਪੂਰਾ ਗਰਮ ਪਾਣੀ ਹੋਣਾ ਚਾਹੀਦਾ ਉਬਲਦਾ ਹੋਇਆ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਮਿੱਠਾ ਸੋਡਾ ਪਾ ਦਾਂਗੇ। ਮਿੱਠਾ ਸੋਡਾ ਆਮ ਹੀ ਆਪਣੇ ਘਰਾਂ ਵਿੱਚ ਹੁੰਦਾ। ਇਸ ਤਰ੍ਹਾਂ ਆਪਾਂ ਇੱਕ ਚਮਚ ਮਿੱਠਾ ਸੋਡੇ ਦਾ ਪਾ ਦੇਣਾ, ਕਿਉਂਕਿ ਇਹਦੇ ਨਾਲ ਜਿੰਨੀ ਵੀ ਆਪਣੀ ਇਹ ਮੈਲ ਹੋਊਗੀ ਨਾ ਇਹਦੇ ਵਿੱਚ ਸਾਰੀ ਇਹਨੇ ਕੱਢ ਦੇਣੀ। ਇਹਨਾਂ ਦੇ ਜਿਵੇਂ ਛੇਕਾਂ ਦੇ ਵਿੱਚ ਮੈਲ ਫਸੀ ਹੁੰਦੀ ਹੈ ਨਾ, ਉਹ ਸਾਰੇ ਸਾਫ਼ ਹੋ ਜਾਣਗੇ ਬਿਲਕੁਲ ਹੀ। ਤੇ ਆਪਾਂ ਇੱਕ ਪਾਊਚ ਲੈ ਲਿਆ ਜੀ ਸ਼ੈਂਪੂ ਦਾ। ਕੋਈ ਵੀ ਸ਼ੈਂਪੂ ਤੁਸੀਂ ਲੈ ਲਓ ਕਿਸੇ ਵੀ ਤਰ੍ਹਾਂ ਦਾ, ਕਿਹੜੀ ਮਰਜ਼ੀ ਕੰਪਨੀ ਦਾ, ਜ਼ਰੂਰੀ ਨਹੀਂ ਕਿ ਕਲੀਨਿਕ ਪਲੱਸ ਹੀ ਹੋਣਾ ਚਾਹੀਦਾ। ਕੋਈ ਵੀ ਸ਼ੈਂਪੂ ਤੁਸੀਂ ਲੈ ਸਕਦੇ ਹੋ। ਸ਼ੈਂਪੂ ਨਹੀਂ ਤਾਂ ਤੁਸੀਂ ਕੱਪੜੇ ਧੋਣ ਵਾਲਾ ਸਰਫ ਵੀ ਪਾ ਸਕਦੇ ਹੋ ਇਹਦੇ 'ਚ, ਉਹ ਕੋਈ ਇਸ਼ੂ ਨਹੀਂ ਹੈਗਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਤੇ ਹਿਲਾ ਕੇ ਇਹਦੇ ਵਿੱਚ ਆਪਾਂ ਇਹਨਾਂ ਨੂੰ 15 ਮਿੰਟ ਲਈ ਡੋਬਾਂਗੇ, ਤਾਂ ਜੋ ਆਪਣਾ ਨਾ 15 ਮਿੰਟ ਇਹਨਾਂ ਨੂੰ ਡੋਬੀ ਰੱਖਣਾ ਇਹਦੇ ਵਿੱਚ, ਤੇ ਜਿਹੜੀ ਇਹਨਾਂ ਦੀ ਮੈਲ ਸਾਰੀ ਜਿਹੜੀ ਇਹ ਆਪਣੀ ਹੋ ਜੂਗੀ, ਬਾਹਰ ਆ ਜੂਗੀ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ 15 ਮਿੰਟ ਲਈ ਢੱਕ ਕੇ ਤੇ ਰੱਖਾਂਗੇ, ਤਾਂ ਜੋ ਇਹ ਸਾਰੀ ਜਿਹੜੀ ਮੈਲ ਇਹਨਾਂ ਦੀ ਬਾਹਰ ਆ ਜੇ ਤੇ ਜਿਹੜੇ ਆਪਣੇ ਛੇਕ ਇਹਨਾਂ ਦੇ ਬੰਦ ਹੋਏ ਹੋਏ ਆ, ਉਹ ਬਿਲਕੁਲ ਖੁੱਲ੍ਹ ਜਾਣਗੇ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਸਾਫ਼ ਕਰ ਸਕਦੇ ਹੋ ਗੈਸ ਬਰਨਰ ਨੂੰ। ਤੇ ਵੇਖੋ ਆਪਣੇ 15 ਮਿੰਟ ਹੋ ਗਏ ਆ ਤੇ ਵੇਖੋ ਤੁਹਾਨੂੰ ਉੱਪਰੋਂ ਦਿਖ ਹੀ ਰਹੇ ਹੋਣੇ ਆ ਵੀ ਪਹਿਲੋਂ ਕਿੰਨੇ ਬਲੈਕ ਹੋਏ ਪਏ ਸੀ ਤੇ ਹੁਣ ਵੇਖੋ ਅੱਧਿਓਂ ਜ਼ਿਆਦਾ ਇਹਦੀ ਜਿਹੜੀ ਕਾਲਸ ਉੱਤੋਂ ਲਹਿ ਗਈ ਹੈ। ਤੇ ਇਸ ਤਰ੍ਹਾਂ ਆਪਾਂ ਹੁਣ ਇੱਕ ਕੋਈ ਵੀ ਬਰੱਸ਼ ਲੈ ਲਓ ਤੁਸੀਂ, ਜਿਵੇਂ ਦੰਦਾਂ ਵਾਲਾ ਬਰੱਸ਼ ਹੋਵੇ, ਕੋਈ ਵੀ ਬੁਰਸ਼ ਹੋਵੇ, ਉਹਨੂੰ ਲੈ ਲੈਣਾ ਤੁਸੀਂ, ਚਾਹੇ ਸਕਰੱਬ ਹੋਵੇ, ਉਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਵਿੱਚੋਂ ਸਾਫ਼ ਕਰਾਂਗੇ, ਤਾਂ ਜੋ ਇਹਦੇ ਵਿੱਚ ਵੀ ਜੇ ਕੋਈ ਮੈਲ ਫਸੀ ਹੈ ਤੇ ਆਪਾਂ ਉਹ ਚੰਗੀ ਤਰ੍ਹਾਂ ਸਾਫ਼ ਕਰ ਸਕੀਏ। ਤੇ ਇਸ ਤਰ੍ਹਾਂ ਆਪਾਂ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਰਗੜ ਕੇ ਤੇ ਚੰਗੀ ਤਰ੍ਹਾਂ ਵਿੱਚੋਂ ਸਾਫ਼ ਕਰਨਾ, ਤੇ ਤਾਂ ਹੀ ਆਪਣੇ ਇਹਨਾਂ ਦੇ ਵਿੱਚੋਂ ਚੰਗੀ ਤਰ੍ਹਾਂ ਸਫਾਈ ਹੋਊਗੀ। ਤੇ ਕਾਰਬਨ ਜੰਮਣ ਨਾਲ ਇਹ ਪੂਰੇ ਕਾਲੇ ਹੋ ਜਾਂਦੇ ਇਸ ਕਰਕੇ, ਕਿਉਂਕਿ ਚੱਲਦੇ ਰਹਿੰਦੇ, ਆਪਾਂ ਡੇਲੀ ਇਹਨਾਂ ਦੀ ਵਰਤੋਂ ਕਰਦੇ ਹਾਂ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਸਾਫ਼ ਕਰਾਂਗੇ। ਤੇ ਤੁਸੀਂ ਇਸ ਤਰ੍ਹਾਂ ਜੇ ਕੋਈ ਕੱਪੜੇ ਧੋਣ ਵਾਲੀ ਸਰਫ ਹੈ ਤੇ ਉਹ ਵੀ ਤੁਸੀਂ ਬਰੱਸ਼ ਨੂੰ ਲਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਨਾ ਫਿਰ ਸਾਫ਼ ਕਰਨਾ। ਇਹਦੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਹੋ ਜਾਂਦਾ, ਕਿਉਂਕਿ ਆਮ ਹੀ ਆਪਣੇ ਜਿਹੜੇ ਗੈਸ ਹੈ ਨਾ, ਜਿਵੇਂ ਕਈ ਵਾਰੀ ਚਾਹ ਡੁੱਲ੍ਹ ਗਈ, ਕਦੀ ਦੁੱਧ ਡੁੱਲ੍ਹ ਗਿਆ, ਤੇ ਇਹਨਾਂ ਦੇ ਵਿੱਚ ਜਿਹੜੇ ਆਪਣੇ ਛੇਕ ਹੁੰਦੇ, ਛੇਕਾਂ ਦੇ ਵਿੱਚ ਫਸ ਜਾਂਦਾ, ਜੰਮ ਜਾਂਦਾ। ਉਸ ਦੇ ਕਾਰਨ ਜਿਹੜਾ ਆਪਣੇ ਨਾ ਗੈਸ ਬਰਨਰ ਬੰਦ ਹੋ ਜਾਂਦਾ। ਬੰਦ ਹੋਣ ਨਾਲ ਕਈ ਵਾਰੀ ਆਪਣੇ ਭਾਂਡੇ ਵੀ ਕਾਲੇ ਹੋਣ ਲੱਗ ਜਾਂਦੇ। ਇਸ ਕਰਕੇ ਨਾ ਇਹਨਾਂ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ ਅਤੇ ਸਾਫ਼ ਕਰਦੇ ਰਹਿਣਾ ਚਾਹੀਦਾ। 10-15 ਦਿਨਾਂ ਬਾਅਦ ਇਹਨਾਂ ਨੂੰ ਸਾਫ਼ ਕਰਦੇ ਰਹੋ ਇਸ ਤਰ੍ਹਾਂ, ਅਤੇ ਇਹ ਬਿਲਕੁਲ ਨਹੀਂ ਖਰਾਬ ਹੁੰਦੇ ਅਤੇ ਆਪਣੇ ਗੈਸ ਵੀ ਬਹੁਤ ਹੀ ਤੇਜ਼ ਚੱਲਦੇ ਆ, ਅਤੇ ਨਹੀਂ ਤਾਂ ਇਹ ਸਲੋਅ ਚੱਲਣ ਲੱਗ ਜਾਂਦੇ। ਜਿਵੇਂ ਜਿਵੇਂ ਇਹਨਾਂ ਦੇ ਛੇਕ ਬੰਦ ਹੋਈ ਜਾਂਦੇ, ਉਵੇਂ ਉਵੇਂ ਆਪਣੇ ਨਾ ਇਹ ਗੈਸ ਫਿਰ ਪੂਰਾ ਤੇਜ਼ ਨਹੀਂ ਚੱਲਦਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਸਾਫ਼ ਕਰਕੇ ਅਤੇ ਫਿਰ ਆਪਾਂ ਇਹਨਾਂ ਨੂੰ ਵਰਤਾਂਗੇ। ਅਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਆਪਣੇ ਇਸ ਟਰਿੱਕ ਦੇ ਨਾਲ ਤੁਸੀਂ ਆਪਣੇ ਗੈਸ ਬਰਨਰ ਨੂੰ ਸਾਫ਼ ਕਰਕੇ ਜ਼ਰੂਰ ਵੇਖਿਓ। ਅਤੇ ਇਸ ਤਰ੍ਹਾਂ ਜਿਵੇਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ, ਅਤੇ ਤਾਂ ਜੋ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਇਸ ਤਰ੍ਹਾਂ ਆਪਾਂ ਦੂਸਰਾ ਛੋਟੇ ਵਾਲਾ ਬਰਨਰ ਵੀ ਸਾਫ਼ ਕਰਾਂਗੇ ਇਸੇ ਤਰ੍ਹਾਂ, ਅਤੇ ਦੋਨਾਂ ਵਿੱਚ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਸਫਾਈ ਇੱਕ ਦੀ ਹੋ ਗਈ ਹੈ ਅਤੇ ਆਪਾਂ ਦੂਸਰੇ ਦੀ ਕਰਾਂਗੇ ਇਸੇ ਤਰ੍ਹਾਂ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਨਾ ਤਾਂ ਜੋ ਚੰਗੀ ਤਰ੍ਹਾਂ ਸਾਫ਼ ਹੋ ਸਕੇ। ਅਤੇ ਇਸ ਤਰ੍ਹਾਂ ਆਪਾਂ ਹੁਣ ਦੂਸਰਾ ਵੀ ਇਹ ਵੇਖੋ ਇੱਕ ਸਾਫ਼ ਕਰ ਲਿਆ ਅਤੇ ਦੂਸਰਾ ਵੀ ਆਪਾਂ ਕਰਦੇ ਪਏ ਅਤੇ ਬਿਲਕੁਲ ਆਪਣਾ ਸਾਫ਼ ਹੋ ਜਾਊਗਾ। ਅਤੇ ਆਪਣੇ ਜਿਵੇਂ ਨਾ ਬਲੈਕ ਜਿਹੇ ਹੋ ਜਾਂਦੇ ਥੋੜ੍ਹੇ ਜਿਹੇ ਜ਼ਿਆਦਾ, ਉਹ ਕਈ ਵਾਰੀ ਨਹੀਂ ਵੀ ਪੂਰੇ ਆਪਣੀ ਕਾਲਸ਼ ਲਹਿੰਦੀ, ਤਾਂ ਉਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ। ਆਪਣੇ ਬਿਲਕੁਲ ਜਿਹੜੇ ਛੇਕ ਇਹਨਾਂ ਦੇ ਉਹ ਬਿਲਕੁਲ ਖੁੱਲ੍ਹਣੇ ਚਾਹੀਦੇ ਤਾਂ ਜੋ ਆਪਣੇ ਗੈਸ ਹੈ ਨਾ ਆਪਣਾ ਪ੍ਰੋਪਰ ਚੱਲ ਸਕੇ। ਅਤੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਦੇ ਛੇਕ ਜਿਹੜੇ ਆਪਣੇ ਬਰਨਰਾਂ ਦੇ ਬਿਲਕੁਲ ਉਦੋਂ ਹੀ ਖੁੱਲ੍ਹ ਜਾਂਦੇ ਜਦੋਂ ਆਪਾਂ ਇਹਨੂੰ ਸੋਡੇ ਵਾਲੇ ਪਾਣੀ ਦੇ ਵਿੱਚ ਪਾਉਂਦੇ ਨਾ, ਤਾਂ ਉਹ ਬਿਲਕੁਲ ਐਂ ਵਿੱਚੋਂ ਇਹਨਾਂ ਦੇ ਮੈਲ ਮਿੱਠਾ ਸੋਡਾ ਜਿਹੜਾ ਨਾ ਕੱਢ ਦਿੰਦਾ, ਕਿਉਂਕਿ ਮਿੱਠਾ ਸੋਡਾ ਵੀ ਮੈਲ ਨੂੰ ਉਗਾਲਣ ਦਾ ਕੰਮ ਕਰਦਾ। ਅਤੇ ਇਸ ਕਰਕੇ ਕੋਈ ਵੀ ਚੀਜ਼ ਆਪਾਂ ਜਿਵੇਂ ਹਲਵਾਈ ਵਰਤਦੇ ਆ, ਇਹਨਾਂ ਨੂੰ ਫੁਲਾਉਣ ਵਾਸਤੇ ਹੀ ਕੰਮ ਕਰਦਾ। ਜਿਹੜਾ ਮਿੱਠਾ ਸੋਡਾ ਹੁੰਦਾ ਨਾ, ਕਿਸੇ ਚੀਜ਼ ਨੂੰ ਫੁਲਾਉਣ ਦਾ ਕੰਮ ਕਰਦਾ। ਇਸ ਤਰ੍ਹਾਂ ਜਿਹੜੀ ਮੈਲ ਹੁੰਦੀ ਇਹਦੇ ਵਿੱਚੋਂ ਸਾਰੀ ਬਾਹਰ ਕੱਢ ਦਿੰਦਾ। ਅਤੇ ਵੇਖੋ ਆਪਣੇ ਦੋਵੇਂ ਬਰਨਰ ਵੇਖੋ ਸਾਫ਼ ਹੋ ਗਏ ਆ, ਅਤੇ ਪਹਿਲੋਂ ਵੇਖੇ ਸੀ ਤੁਸੀਂ ਬਿਲਕੁਲ ਬਲੈਕ ਹੋਏ ਪਏ ਸੀ, ਕਾਲੇ ਹੋਏ ਪਏ ਸੀ, ਅਤੇ ਹੁਣ ਵੇਖੋ ਕਿੰਨੇ ਜ਼ਿਆਦਾ ਸਾਫ਼ ਹੋ ਗਏ ਅਤੇ ਇਹਨਾਂ ਦੇ ਵਿੱਚੋਂ ਜਿਹੜੀ ਕਾਰਬਨ ਸਾਰੀ ਨਿਕਲ ਗਈ। ਅਤੇ ਵੇਖੋ ਆਪਾਂ ਇਹਨਾਂ ਨੂੰ ਸਾਫ਼ ਕਰ ਲਿਆ, ਬਿਲਕੁਲ ਸਾਫ਼ ਹੋ ਗਏ ਨੇ, ਅਤੇ ਅੰਦਰੋਂ ਵੀ ਵੇਖੋ ਕਿੰਨੇ ਜ਼ਿਆਦਾ ਸਾਫ਼ ਹੋ ਗਏ। ਅਤੇ ਇਹਨਾਂ ਨੂੰ ਹੁਣ ਆਪਾਂ ਇੱਕ ਚੰਗੇ ਸੁੱਕੇ ਕੱਪੜੇ ਨਾਲ ਪੂੰਝ ਲਾਂਗੇ। ਸੁੱਕੇ ਕੱਪੜੇ ਨਾਲ ਸਾਫ਼ ਕਰਕੇ ਅਤੇ ਫਿਰ ਤੁਹਾਨੂੰ ਆਪਾਂ ਚਲਾ ਕੇ ਵੀ ਵਿਖਾਉਂਦੇ ਹਾਂ। ਅਤੇ ਪਹਿਲੋਂ ਜਦੋਂ ਮੈਂ ਸਾਫ਼ ਕਰੇ ਸੀ, ਲਾਏ ਆ, ਉਦੋਂ ਮੈਂ ਚਲਾਉਣੇ ਦਾ ਚੇਤਾ ਭੁੱਲ ਗਿਆ ਵੀ ਗੈਸ ਵੇਖਣਾ ਸੀ ਆਪਣਾ ਉਦੋਂ ਕਦੋਂ ਕਿੰਨਾ ਚੱਲਦਾ, ਕਿਉਂਕਿ ਉਹ ਬਹੁਤ ਹੀ ਸਲੋਅ ਚੱਲਦੇ ਸੀ। ਅਤੇ ਹੁਣ ਜਦੋਂ ਆਪਾਂ ਵਰਤੇ ਆ ਤਾਂ ਬਹੁਤ ਹੀ ਵਧੀਆ ਤੇਜ਼ ਚੱਲੇ ਆ ਗੈਸ। ਅਤੇ ਹੁਣ ਆਪਾਂ ਇਹਦੇ ਉੱਤੇ ਪਾ ਦਿੰਦੇ ਹਾਂ ਅਤੇ ਆਪਾਂ ਤੁਹਾਨੂੰ ਚਲਾ ਕੇ ਵਿਖਾਉਂਦੇ। ਥੋੜ੍ਹਾ ਨਾ ਦਿਨ ਦਾ ਟਾਈਮ ਹੈ, ਬਾਹਰ ਪਿਆ ਗੈਸ, ਅਤੇ ਤੁਹਾਨੂੰ ਸ਼ਾਇਦ ਘੱਟ ਨਜ਼ਰ ਆਵੇ ਤੇ ਬਹੁਤ ਹੀ ਵਧੀਆ ਇਹ ਤੇਜ਼ ਚੱਲਦਾ ਪਿਆ ਹੁਣ ਬਰਨਰ, ਤੇ ਪਹਿਲੋਂ ਇੰਨਾ ਬਰਨਰ ਨਹੀਂ ਸੀ ਚੱਲਦਾ। ਤੇ ਇੱਧਰ ਆਪਣਾ ਨਿੱਕਾ ਵੀ ਪਾ ਦਿੰਨੇ ਆ, ਨਿੱਕਾ ਵੀ ਪਾ ਕੇ ਤੇ ਤੁਹਾਨੂੰ ਚਲਾ ਕੇ ਵਿਖਾਉਂਦੇ ਆ, ਤੇ ਇਹ ਵੀ ਬਹੁਤ ਤੇਜ਼ ਚੱਲਿਆ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.